ਸੁਖਦੇਵ ਸਿੰਘ ਢੀਂਡਸਾ ਨੇ ਆਖਰੀ ਸਮੇਂ 'ਚ ਸੁਖਬੀਰ ਸਿੰਘ ਬਾਦਲ ਨਾਲ ਜਿਹੜੀ ਮੁਲਾਕਾਤ ਕੀਤੀ, ਤਾਂ ਉਦੋਂ ਉਹਨਾਂ ਨੇ ਇੱਕ ਆਖਰੀ ਇੱਛਾ ਜਿਹੜੀ ਉਹਨਾਂ ਦੀ ਰਹੀ ਕਿ ਅਕਾਲੀ ਦਲ ਇਕੱਠਾ ਹੋ ਜਾਏ, ਸਾਰੇ ਇਕੱਠੇ ਹੋ ਜਾਓ, ਮਜ਼ਬੂਤ ਹੋ ਜਾਓ। ਪਰ ਉਸ ਦੇ ਉੱਤੇ ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਕਦੇ ਵੀ ਇਕੱਠੇ ਨਹੀਂ ਹੋਇਆ ਜਾ ਸਕਦਾ।
ਦੇਖੋ, ਮੈਂ ਕਹਿੰਦਾ ਵੀ ਅੱਜ ਮੈਂ ਕੁਝ ਨਹੀਂ ਕਹਿੰਦਾ, ਜਿੰਨਾ ਚਿਰ ਮੈਂ ਕੁਝ ਨਹੀਂ ਕਹਿੰਦਾ ਵੀ ਕੀ ਨਹੀਂ। ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਸਿਆਸਤ ਇੱਕ ਐਸੀ ਚੀਜ਼ ਹੈ, ਇਹਦੇ 'ਚ ਕੁਝ ਵੀ ਹੋ ਸਕਦਾ ਹੈ। ਨਿਤੀਸ਼ ਕੁਮਾਰ ਜੀ ਤੇ ਮੋਦੀ ਜੀ ਕਿੰਨੇ ਲੜ ਪਏ ਸੀ, ਬਹੁਤ ਦੂਰ ਤਾਈਂ ਗਏ ਸੀ ਮਿਹਣੋ ਮਿਹਣੀ ਦੀ ਇੱਕ ਦੂਜੇ ਨੂੰ ਭੰਡਣ 'ਚ, ਤੇ ਹੁਣ ਇਕੱਠੇ ਆ ਉੱਥੇ ਵਧੀਆ ਜੱਫੀਆਂ ਪਾ ਕੇ ਰਾਜ ਭਾਗ ਚਲਾ ਰਹੇ। ਸੋ ਇਹ ਨਹੀਂ ਹੁੰਦਾ, ਸਿਆਸਤ ਦੇ ਵਿੱਚ ਹੋਰ ਬਥੇਰਾਂ ਦੇ ਨਾਂ ਦੇ ਦਿੰਦੇ ਆ ਤੁਹਾਨੂੰ, ਵਿਦਨ ਪਾਰਟੀ ਦੇ ਦਿੰਦੇ ਆ, ਬੀਜੇਪੀ 'ਚ, ਕਾਂਗਰਸ 'ਚ ਦੇ ਦਿੰਦੇ ਆ, ਹੋਰਾਂ ਪਾਰਟੀਆਂ 'ਚ ਦੇ ਦਿੰਦੇ ਆ। ਇਹ ਸਿਆਸਤ ਦੇ ਵਿੱਚ ਤਾਂ ਜਦੋਂ ਲੜਦੇ ਆ ਉਦੋਂ ਕਹਿੰਦੇ ਮਿਹਣੇ ਹੁੰਦੇ ਆ, ਜਦੋਂ ਗਾਉਂਦੇ ਆ ਉਦੋਂ ਸਿੱਠਣੀਆਂ ਹੁੰਦੀਆਂ। ਇਹ ਪਤਾ ਨਹੀਂ ਕਿਹੜੇ ਵੇਲੇ ਕਿਹੜਾ ਫੇਰ ਆ ਕੇ ਅੱਜ ਆ ਜਾਣਾ, ਇਕੱਠੇ ਹੋ ਜਾਣਾ, ਕੋਈ ਰਹਿ ਵੀ ਜਾਣਗੇ ਸ਼ਾਇਦ, ਸਾਰੇ ਨਾ ਹੋਣ। ਤੇ ਮੈਨੂੰ ਲੱਗਦਾ
ਪਰ ਲੀਡਰ ਇਕੱਠੇ ਹੋ ਜਾਂਦੇ, ਜਿਹੜੀ ਗਰਾਊਂਡ ਪੱਧਰ ਤੇ ਵਰਕਰ ਆ ਜਿਹੜੇ ਲੀਡਰਾਂ ਦੇ ਨਾਲ ਜੁੜੇ ਹੋਏ ਆ, ਉਹ ਆਪਸ ਵਿੱਚ ਇੰਨਾ ਵੈਰ ਪਾ ਲੈਂਦੇ ਆ ਕਿ ਉਹ ਪੀੜ੍ਹੀਆਂ ਤੱਕ ਵਰਤਣੋਂ ਛੱਡ ਜਾਂਦੇ ਆ।
ਨਹੀਂ, ਹੁਣ ਵਰਕਰ ਚਾਹੁੰਦੇ ਆ ਇਕੱਠੇ ਹੋ ਜਾਓ। ਹੁਣ ਲੀਡਰ ਛੱਡੋ, ਵਰਕਰ ਚਾਹੁੰਦੇ ਆ। ਹੁਣ ਸਾਰੇ ਦੋਨਾਂ ਪਾਸਿਆਂ ਦੇ ਵਰਕਰ ਚਾਹੁੰਦੇ ਆ ਇਕੱਠੇ ਹੋ ਜਾਓ। ਮੇਰੀ ਤਾਂ ਦੋਨਾਂ ਪਾਸਿਆਂ ਦੇ ਨਾਲ ਗੱਲ ਹੁੰਦੀ ਰਹਿੰਦੀ ਹੈ। ਹੁਣ ਵਰਕਰ ਚਾਹੁੰਦੇ ਆ ਵੀ ਇਕੱਠੇ ਹੋ।